ਇਸ ਧਰਤੀ ਤੇ ਜੋ ਵੀ ਜੀ ਆਇਆ, ਇਨਸਾਨ, ਜਾਨਵਰ, ਪੰਛੀ, ਕੁਛ ਵੀ ਆਇਆ, ਉਹਨੇ ਇਸ ਦੁਨੀਆ ਤੋਂ ਇੱਕ ਨਾ ਇੱਕ ਦਿਨ ਜਾਣਾ ਜ਼ਰੂਰ ਆ। ਆਪਾਂ ਨੂੰ ਸਭ ਨੂੰ ਪਤਾ ਇਹ ਚੀਜ਼ ਦਾ। ਪਰ ਰਾਜਵੀਰ ਜਵੰਦੇ ਵੀਰ ਦੇ ਕੇਸ ਦੇ ਵਿੱਚ ਸਪੈਸ਼ਲ ਥੋੜ੍ਹਾ ਜਿਹਾ ਅਲੱਗ ਗੱਲ ਇਹ ਆ ਕਿ ਉਸ ਵੀਰੇ ਨੂੰ ਜਿੱਦਾਂ ਦੀ ਜ਼ਿੰਦਗੀ ਅਕਾਲ ਪੁਰਖ ਨੇ ਬਖਸ਼ੀ ਸੀਗੀ ਨਾ, ਐਵੇਂ ਦੀ ਲਾਈਫ ਕਿਸੇ ਬੜੇ ਕਰਮਾਂ ਵਾਲੇ ਬੰਦੇ ਨੂੰ ਮਿਲਦੀ ਆ। ਉਸ ਬੰਦੇ ਕੋਲ ਦੌਲਤ ਸੀ, ਸ਼ੋਹਰਤ ਸੀਗੀ, ਲੋਕਾਂ ਦਾ ਪਿਆਰ ਸੀਗਾ, ਪੋਜ਼ੀਟਿਵਿਟੀ ਸੀਗੀ ਉਹ ਬੰਦੇ ਦੀ ਜ਼ਿੰਦਗੀ ਦੇ ਵਿੱਚ। ਇੱਕ ਅੱਛੀ ਲਾਈਫ ਰਾਜਵੀਰ ਜਵੰਦੇ ਨੇ ਹੁਣ ਜਿੰਨੀ ਜੀ ਹੈ, ਇੱਕ ਅੱਛੀ ਲਾਈਫ ਜੀ ਆ। ਮੈਂ ਥੋੜ੍ਹਾ ਜਿਹਾ ਉਸ ਵੀਰ ਦੀ ਮੌਤ ਨਾਲ ਜ਼ਿਆਦਾ ਕਨੈਕਟ ਇਸ ਕਰਕੇ ਕਰ ਗਿਆ ਕਿ ਜਿੱਦਾਂ ਉਹ ਵੀਰੇ ਦੇ ਬੱਚੇ ਜਮਾਂ ਹੀ ਛੋਟੇ ਛੋਟੇ ਆ, ਘਰ ਵਾਲੀ ਜਵਾਨ ਆ, ਅਤੇ ਇਹ ਚੀਜ਼ ਸਾਡੇ ਨਾਲ ਵੀ ਹੋਈ ਤੀ। ਸਾਡੇ ਫਾਦਰ ਸਾਹਿਬ ਦੀ ਜਦੋਂ ਡੈਥ ਹੋਈ, ਮਾਤਾ ਜੀ ਛੱਬੀ ਕੁ ਸਾਲ ਦੇ ਸੀਗੇ, ਮੈਂ ਚਾਰ ਸਾਲ ਦਾ ਸੀਗਾ, ਵੱਡੀ ਸਿਸਟਰ ਛੇ ਕੁ ਸਾਲ ਦੇ ਆਸ-ਪਾਸ ਸੀਗੀ। ਸੋ ਇਹ ਚੀਜ਼ ਸਾਡੇ ਨਾਲ ਹੋਈ ਸੀਗੀ, ਇਸੇ ਕਰਕੇ ਮੈਂ ਜ਼ਿਆਦਾ ਕਨੈਕਟ ਕਰ ਗਿਆ ਵੀਰੇ ਦੀ ਉਹਦੇ ਨਾਲ, ਇਸ ਘਟਨਾ ਦੇ ਨਾਲ। ਪਰ ਦੁੱਖ ਜ਼ਿਆਦਾ ਇਹ ਗੱਲ ਦਾ ਕਿ ਜਿਵੇਂ ਦੀ ਲਾਈਫ ਉਹ ਵੀਰੇ ਨੂੰ ਮਿਲੀ ਸੀ, ਉਹ ਲਾਈਫ ਬੜੇ ਘੱਟ ਬੰਦਿਆਂ ਨੂੰ ਮਿਲਦੀ ਆ, ਪਰ ਰਾਜਵੀਰ ਜਵੰਦਾ ਉਹ ਜ਼ਿੰਦਗੀ ਨੂੰ ਪੂਰਾ ਨਹੀਂ ਜੀ ਪਾਇਆ ਵਿਚਾਰਾ, ਬੜੀ ਘੱਟ ਸਮਾਂ ਜੀ ਪਾਇਆ ਇੱਦਾਂ ਦੀ ਲਾਈਫ ਨੂੰ। ਇਹੀ ਅਰਦਾਸ ਕਰ ਸਕਦੇ ਹਾਂ ਕਿ ਅਕਾਲ ਪੁਰਖ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਬੱਚਿਆਂ ਨੂੰ ਹਿੰਮਤ ਹੌਸਲਾ ਬਖਸ਼ੇ ਅਤੇ ਉਹਦੀ ਵਾਈਫ ਜਵਾਨ ਕੁੜੀ ਆ ਹਲੇ, ਉਹਨਾਂ ਨੂੰ ਹਿੰਮਤ ਹੌਸਲਾ ਬਖਸ਼ੇ। ਇਹੀ ਅਰਦਾਸ ਕਰ ਸਕਦੇ ਹਾਂ ਜੀ। ਮੂਸੇ ਵਾਲੇ ਵੀਰ ਦੇ ਮੌਤ ਤੋਂ ਬਾਅਦ ਇਹ ਮੌਤ ਜਿਹੜੀ ਹੋਈ ਆ, ਇਹ 'ਚ ਦੁੱਖ ਹਰੇਕ ਦੀ ਮੌਤ ਦਾ ਬਰਾਬਰ ਹੁੰਦਾ। ਬਸ ਇਹ ਥੋੜ੍ਹੇ ਜਿਹੇ ਸਪੈਸ਼ਲ ਕੇਸ ਹੁੰਦੇ ਆ ਵੀ ਇੰਨੀ ਸੋਹਣੀ ਲਾਈਫ ਇਹਨਾਂ ਨੂੰ ਮਿਲੀ ਅਕਾਲ ਪੁਰਖ ਵੱਲੋਂ, ਪਰ ਉਹਨੂੰ ਪੂਰਾ ਜੀ ਨਹੀਂ ਪਾਏ। ਸੋ ਅਰਦਾਸ ਇਹੀ ਕਰਦੇ ਹਾਂ ਅਕਾਲ ਪੁਰਖ ਅੱਗੇ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।